ਕਰ ਦਿੰਦਾ। ਧਿਆਨ ਦੇਣਾ, ਅੱਜ ਸਾਡੇ, ਮਾਫ ਕਰਨਾ ਮੈਂ ਇਹ ਗੱਲ ਕਹਿ ਦਿੰਦਾ, ਪਹਿਲਾਂ ਮੈਂ ਮਾਫੀ ਚਾਹਣਾ ਦੋਵੇਂ ਹੱਥ ਜੋੜ ਕੇ। ਹਕੀਕਤ ਵਿੱਚ ਸੱਚ ਇਹ ਹੈ ਕਿ ਬੁੱਧੀ ਭ੍ਰਿਸ਼ਟ ਸਾਡੀ ਅੱਜ ਕਰ ਦਿੱਤੀ ਹੈ। ਸਾਡੇ ਜਿਹੜੇ ਸਿੱਖ ਕੌਮ ਦੇ ਆਗੂ ਬਣੇ ਆ ਨਾ, ਉਹ ਹੀ ਗਲਤ ਬੋਲਣ ਲੱਗ ਪਏ। ਮੈਂ ਕੱਲ ਪਰਸੋਂ ਇੱਕ ਵੀਡੀਓ ਆਡੀਓ ਆਈ, ਉਹ ਸੁਣੀ, ਨੋਟ ਕਰਿਓ। ਆਪਣੇ ਆਪ ਉਹ ਨਾਮੀ ਪ੍ਰਚਾਰਕ ਵੀ ਹੈ। ਇੱਕ ਮੈਂ ਬੇਨਤੀ ਕਰ ਦਿੰਦਾ, ਜਿੰਨੇ ਤੁਸੀਂ ਬੈਠੇ ਹੋ, ਸਰੀਰ ਨਾਲ ਕਦੇ ਨਾ ਜੁੜਿਓ, ਕਾਇਆ ਨਾਲ ਨਾ ਜੁੜਿਓ। ਜੇ ਜੁੜਨਾ ਤੇ ਵਿਚਾਰ ਨਾਲ ਜੁੜਿਓ, ਤੇ ਜੁੜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਹੀ ਆ। ਇਹ ਨਹੀਂ ਪਤਾ ਕਿ ਮੇਰੇ ਵਰਗਾ ਬਾਣਾ ਪਾ ਕੇ, ਕਿਰਪਾਨ ਪਾ ਕੇ ਤੇ ਨੋਟਾਂ ਦੀ ਥੈਲੀ ਲੈ ਕੇ ਪਤਾ ਨਹੀਂ ਕਿਸ ਵੇਲੇ ਵਿਕ ਜਾਵੇ। ਇਹ ਨਹੀਂ ਪਤਾਗਾ। ਵਿਕੇ ਵੀ ਆ, ਪਹਿਲਾਂ ਵੀ ਬੜੇ ਵਿਕੇ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਲਓ, ਉਦੋਂ ਵਿਕੇ, ਚੁਰਾਸੀ ਵੇਲੇ ਵਿਕੇ। ਗੁਰੂ ਕੇ ਪਿਆਰੋ, ਅੱਜ ਵੀ ਵਿਕ ਰਹੇ ਨੇ। ਮੈਂ ਉਹਨੂੰ ਜਦੋਂ ਸੁਣਿਆ ਤੇ ਸੁਣ ਕੇ ਮੈਂ ਹੈਰਾਨ ਹੋ ਗਿਆ। ਉਹਨੇ ਸ਼ਰੇਆਮ ਇਹ ਗੱਲ ਕਹਿ ਦਿੱਤੀ, ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਨੇ ਭੋਰੇ ਦੇ ਵਿੱਚ ਕੋਈ ਬੰਦਗੀ ਨਹੀਂ ਕੀਤੀ, ਉਹ ਪ੍ਰਚਾਰ ਕਰਦੇ ਸੀ, ਪ੍ਰਚਾਰ। ਵੇਖੋ, ਭੋਰਾ ਬਾਬਾ ਬਕਾਲਾ ਸਾਹਿਬ ਦਾ ਪਾਵਨ ਪਵਿੱਤਰ ਅਸਥਾਨ ਹੈ। ਅਸੀਂ ਸੁਣਦੇ ਹਾਂ, ਬਾਬਾ ਬਕਾਲਾ ਸਾਹਿਬ ਤੁਸੀਂ ਜਾ ਕੇ ਦਰਸ਼ਨ ਕਰੋ। ਉਹ ਭੋਰਾ ਸਾਹਿਬ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਤੁਸੀਂ ਦਰਸ਼ਨ ਕਰੇ ਹੋਣਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ, ਉਹ ਭੋਰਾ ਸਾਹਿਬ ਹੈ। ਗੁਰੂ ਸਾਹਿਬ ਉੱਥੇ ਵੀ ਭੋਰੇ ਦੇ ਵਿੱਚ ਰਹੇ। ਦਮਦਮਾ ਸਾਹਿਬ ਜਾਵੋ, ਸਾਡਾ ਤਖਤ ਹੈ ਦਮਦਮਾ ਸਾਹਿਬ, ਬਾਬਾ ਦੀਪ ਸਿੰਘ ਦਾ ਭੋਰਾ ਸਾਹਿਬ ਹੈ। ਉੱਥੇ ਬਾਬਾ ਦੀਪ ਸਿੰਘ ਦੀ ਬਾਣੀ ਗੁਟਕੇ ਸਾਹਿਬ ਵੀ ਪਏ ਆ, ਜਿੱਥੇ ਬਾਬਾ ਦੀਪ ਸਿੰਘ ਚੌਂਕੜਾ ਮਾਰ ਕੇ ਵਾਹਿਗੁਰੂ ਅਕਾਲ ਪੁਰਖ ਦੀ ਆਰਾਧਨਾ ਕਰਦੇ ਸਨ। ਕੀ ਹੁਣ ਉਹ ਭੋਰੇ ਆਪਾਂ ਢਾਹ ਦੇਵਾਂਗੇ? ਸਾਡੇ ਆਗੂ ਇਹ ਗੱਲ ਕਹਿਣ ਲੱਗ ਪਏ, ਕਹਿੰਦੇ ਵੀ ਭੋਰੇ ਦੇ ਵਿੱਚ ਕੋਈ ਤਪੱਸਿਆ ਨਹੀਂ ਕੀਤੀ। ਹਾਂ, ਮੈਂ ਬੇਨਤੀ ਕਰ ਦਿੰਦਾ, ਭੋਰਾ ਨਹੀਂ ਮਾੜਾ, ਮਾਫ ਕਰਨਾ, ਸੱਜਣ ਠੱਗ ਭੋਰੇ ਦੇ ਵਿੱਚ ਸੀ। ਭਾਈ ਸਾਹਿਬ ਨੂੰ ਤੇ ਪਤਾ, ਇਤਿਹਾਸ ਪੜ੍ਹਿਆ ਇਹਨਾਂ ਨੇ। ਸੱਜਣ ਠੱਗ ਭੋਰੇ ਦੇ ਵਿੱਚ ਸੀਗਾ ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਓਏ ਸੱਜਣਾ ਕੀ ਕਰ ਰਿਹਾ, ਨਾਮ ਤੂੰ ਸੱਜਣ ਰੱਖਿਆ ਤੇ ਭੋਰੇ ਵਿੱਚ ਵੜ ਕੇ ਤੇ ਕਰਤੂਤਾਂ ਕਿਹੜੀਆਂ ਕਰ ਰਿਹਾ, ਉਹ ਜੱਗ ਜ਼ਾਹਰ ਹੋ ਗਈਆਂ। ਭੋਰਾ ਨਹੀਂ ਮਾੜਾਗਾ, ਭੋਰੇ ਦੇ ਵਿੱਚ ਬੈਠ ਕੇ ਕੀਤੀ ਬੰਦਗੀ, ਭੋਰੇ ਵਿੱਚ ਬੈਠ ਕੇ ਕੀਤਾ ਵਾਹਿਗੁਰੂ ਨੂੰ ਚੇਤੇ, ਭੋਰੇ ਵਿੱਚ ਬੈਠ ਕੇ ਰੱਬ ਦਾ ਜਪਿਆ ਨਾਮ, ਉਹ ਤੇ ਭੋਰਾ ਮਾੜਾ ਨਹੀਂ। ਪਰ ਜੇ ਭੋਰੇ ਵਿੱਚ ਬੈਠ ਕੇ ਕੁਕਰਮ ਕੀਤੇ ਤੇ ਉਹ ਭੋਰਾ ਮਾੜਾ। ਪਰ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਤਿਹਾਸ ਹੈ ਸਾਹਮਣੇ ਆ ਗੁਰੂ ਕੇ ਪਿਆਰਿਓ, ਹੁਣ ਕੀ ਉਹ ਭੋਰੇ ਆਪਾਂ ਢਾਹ ਦੇਵਾਂਗੇ? ਫਿਰ ਦਸਵੇਂ ਪਾਤਸ਼ਾਹ ਦੇ ਬਚਨ ਪੜ੍ਹੋ। ਮੈਂ ਬਚਿੱਤਰ ਨਾਟਕ ਪੜ੍ਹਿਆ ਤੇ ਬਚਨ ਆਏ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਮਹਾਰਾਜ ਕਹਿੰਦੇ, ਤਾਤ ਮਾਤ ਮੁਰ ਅਲਖ ਅਰਾਧਾ।
ਤਾਤ ਕਹਿੰਦੇ ਪਿਤਾ ਨੂੰ, ਮਾਤ ਕਹਿੰਦੇ ਮਾਤਾ ਨੂੰ। ਅਲੱਖ ਦਾ ਅਰਥ ਆ ਜਾਣਨ ਤੋਂ ਰਹਿਤ ਵਾਹਿਗੁਰੂ। ਤਾਤ ਮਾਤ ਮੁਰ ਅਲੱਖ ਅਰਾਧਾ, ਬਹੁ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਪ੍ਰਸੰਨ ਭਏ ਗੁਰਦੇਵਾ। ਤਿਨ ਜਬ ਪ੍ਰਭ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਇਹ ਕਿੱਥੇ ਬਚਨ ਲੈ ਕੇ ਜਾਵਾਂਗੇ? ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਮੇਰੇ ਪਿਤਾ ਨੇ, ਮੇਰੀ ਮਾਤਾ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਇਹ ਭੋਰੇ ਦੇ ਉੱਪਰ ਲਿਖਿਆ ਹੋਇਆ, ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ। ਅੱਜ ਕਹਿੰਦੇ ਜੀ ਭੋਰੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੋਈ ਬੰਦਗੀ ਨਹੀਂ ਕੀਤੀ, ਤੇ ਗੁਰੂ ਨਾਨਕ ਦੇ ਬਚਨ ਪੜੋ। ਮਹਾਰਾਜ ਕਹਿੰਦੇ, ਆਖਾਂ ਜੀਵਾਂ ਵਿਸਰੈ ਮਰ ਜਾਓ। ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬੰਦਗੀ ਵੱਲ ਇਸ਼ਾਰਾ ਦੇ ਰਹੀ ਹੈ, ਸਿਮਰਨ ਵੱਲ ਇਸ਼ਾਰਾ ਦੇ ਰਹੀ ਹੈ ਕਿ ਬੰਦਿਆ ਤੂੰ ਬੰਦਗੀ ਕਰਨ ਆਇਆ, ਤੂੰ ਸਿਮਰਨ ਕਰਨ ਆਇਆ, ਤੂੰ ਸਿਮਰਨ ਕਰ। ਇਹ ਮੈਂ ਤਾਂ ਟੂਕ ਮਾਤਰ ਬੇਨਤੀ ਕੀਤੀ ਅਖੀਰ ਵਿੱਚ ਕਿ ਗੁਰੂ ਕੇ ਪਿਆਰੋ, ਐਸੇ ਲੋਕਾਂ ਤੋਂ ਸੁਚੇਤ ਰਵੋ।